ਤਰਨਤਾਰਨ ਦੇ ਪਿੰਡ ਧੁੰਦਾ ਵਿੱਚ ਪੱਚੀ ਜ਼ਿੰਦਾ ਬੰਬ ਮਿਲਣ ਦੇ ਨਾਲ ਦਹਿਸ਼ਤ ਦਾ ਮਾਹੌਲ ਬਣ ਗਿਆ। ਬੰਬ ਬਿਆਸ ਦਰਿਆ ਦੇ ਕੰਢੇ ਉੱਤੇ ਮਿਲੇ। ਪਤਾ ਉਸ ਵੇਲੇ ਲੱਗਿਆ ਜਦੋਂ ਸਵੇਰੇ ਖੇਤਾਂ ਨੂੰ ਆਏ ਪਿੰਡ ਦੇ ਇੱਕ ਨੌਜਵਾਨ ਨੇ ਦਰਿਆ ਦੇ ਕੰਢੇ ਉੱਤੇ ਇਹ ਬੰਬ ਵੇਖੇ, ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਕੀਤੀ ਤਾਂ ਦਰਿਆ ਦੇ ਕੰਢਿਓਂ ਕਰੀਬ ਪੱਚੀ ਜ਼ਿੰਦਾ ਬੰਬ ਬਰਾਮਦ ਕੀਤੇ ਗਏ। ਜਾਣਕਾਰੀ ਦੇ ਮੁਤਾਬਕ ਇਹ ਬੰਬ ਫੌਜ ਦੇ ਦੱਸੇ ਜਾ ਰਹੇ ਨੇ, ਜੋ ਕਿ ਉੱਨੀ ਸੌ ਸੱਤਰ ਦੇ ਵਿੱਚ ਇੱਥੇ ਦਬਾ ਦਿੱਤੇ ਗਏ ਸੀ, ਕਿਉਂਕਿ ਉਸ ਵੇਲੇ ਪਿੰਡ ਦੇ ਨਜ਼ਦੀਕ ਆਰਮੀ ਦਾ ਕੈਂਪ ਲਗਾਇਆ ਗਿਆ ਸੀ। ਫਿਲਹਾਲ ਪੁਲਿਸ ਵੱਲੋਂ ਬੰਬ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਨੂੰ ਖਤਮ ਕੀਤੇ ਜਾਣ ਦੀ ਕਾਰਵਾਈ ਆਰੰਭ ਦਿੱਤੀ ਗਈ ਸੀ।
ਦਹਿਸ਼ਤ ਦੀ ਜਿਹੜੀ ਮਾਹੌਲ ਵਾਲੀ ਗੱਲ ਆ, ਉਹ ਤੇ ਕੁਛ ਨਾ ਕੁਛ ਹੁੰਦਾ ਹੀ ਹੈਗਾ ਵੀ ਜਿਹੜੇ ਜਿੰਦਾ ਬੰਬ ਮਿਲੇ ਆ, ਭਾਵੇਂ ਇਹ ਪੁਰਾਣੇ ਹੀ ਆ, ਕੋਈ ਪੈਂਹਠ ਇਕਹੱਤਰ ਦੇ ਉਸ ਟਾਈਮ ਦੀ ਛਾਣਮਾਰੀ ਹੁੰਦੀ ਰਹੀ, ਉਦੋਂ ਦੇ ਜਿਹੜੇ ਪਾਏ ਗਏ ਦੱਸਦੇ ਨੇ, ਕਿਉਂਕਿ ਜੰਗਾਲ ਜੰਗੂਲ ਲੱਗਾ ਵਾ ਕੁਛ, ਪਰ ਫਿਰ ਵੀ ਜਿਹੜਾ ਇਹਦਾ ਡਰ ਤੇ ਹੁੰਦਾ ਹੀ ਆ ਵੀ ਇਹ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਜਿਹੜੀ।
ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਬਈ ਇੱਥੇ, ਮਤਲਬ ਉਦੋਂ ਥੋੜ੍ਹੇ ਥੋੜ੍ਹੀ ਮਾਤਰਾ 'ਚ ਪਹਿਲਾਂ ਮਿਲੇ। ਉਹ ਤੋਂ ਬਾਅਦ ਫਿਰ ਸਰਚ ਕਰਨ 'ਤੇ ਇਹਨਾਂ ਦੇ ਪਹਿਲਾਂ ਤੇਈ ਬੰਬ ਬਰਾਮਦ ਹੋਏ, ਦੋ ਫਿਰ ਦੁਬਾਰਾ ਸਰਚ ਕੀਤੀ, ਫਿਰ ਪੱਚੀ ਬੰਬ ਹੋ ਗਏ ਉਹਨਾਂ ਦੀ ਕੁਆਂਟੀਟੀ। ਅਤੇ ਅਸੀਂ ਪੀ ਏ ਪੀ ਤੋਂ ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਮੰਗਵਾਈ ਹੈ, ਉਹ ਆ ਰਹੀ ਹੈ ਅਤੇ ਉਹ ਦੇਖ ਕੇ ਇਹਨਾਂ ਦੇ ਹਾਲਾਤ ਅਤੇ ਇਹਨੂੰ ਡਿਸਟਰੋਏ ਕਰਾ ਦਾਂਗੇ।